ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਭਾਜਪਾ ਦੇ ਵੱਡੇ ਲੀਡਰ ਨੇ ਹਰਜੀਤ ਗਰੇਵਾਲ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਚੱਲਦੇ ਉਹਨਾਂ ਨੇ ਕਈ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਭਾਜਪਾ ਨੂੰ ਹਮੇਸ਼ਾ ਸਿੱਖ ਵਿਰੋਧੀ ਦੱਸਿਆ ਜਾਂਦਾ ਹੈ, ਹਾਲਾਂਕਿ ਜਦੋਂ ਕਿਸਾਨਾਂ ਨੇ ਮੇਰੀ ਫਸਲ ਵਾਹ ਦਿੱਤੀ ਸੀ ਤਾਂ ਮੈਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁਲਾਇਆ। ਉਹਨਾਂ ਕਿਹਾ ਕਿ ਇਹਨਾਂ ਤੇ ਕੋਈ ਲਾਠੀ ਚਾਰਜ ਨਹੀਂ ਕਰਨਾ, ਕੋਈ ਇਹਨਾਂ ਦਾ ਵਿਰੋਧ ਨਹੀਂ ਕਰਨਾ, ਤੇ ਕਹਿੰਦੇ ਮੈਂ ਕਿਸਾਨਾਂ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਚਲਾ ਗਿਆ ਸੀ, ਪਰ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਤੁਸੀਂ ਉਹ ਕੇਸ ਵਾਪਸ ਲਓ।
ਮੈਨੂੰ ਯਾਦ ਆ ਕਿ ਜਦੋਂ ਮੇਰੀ ਫਸਲ ਇਹਨਾਂ ਨੇ ਪੱਟਤੀ ਸਾਰੀ, ਤਾਂ ਮੋਦੀ ਜੀ ਨੇ ਸਪੈਸ਼ਲੀ ਬੁਲਾਇਆ। ਬੁਲਾ ਕੇ ਕੀ ਕਿਹਾ ਕਿ ਇਹਨਾਂ ਤੇ ਨਾ ਲਾਠੀ ਮਾਰਨੀ ਆ, ਨਾ ਇਹਨਾਂ ਦੇ ਡੰਡਾ ਮਾਰਨਾ, ਨਾ ਕੋਈ ਵਿਰੋਧ ਕਰਨਾ, ਨਾ ਹੀ ਆ ਜਿਹੜੇ ਮੁਕੱਦਮੇ ਦਰਜ ਕਰਵਾਏ ਆ, ਮੈਂ ਹਾਈ ਕੋਰਟ 'ਚ ਕੇਸ ਕਰਕੇ ਕਰਵਾਏ ਸੀ। ਅਮਰਿੰਦਰ ਸਿੰਘ ਨੇ ਉਦੋਂ ਕੀਤੇ ਨਹੀਂ, ਕਿਉਂਕਿ ਸਾਰਾ ਕੰਮ ਹੀ ਇਹਦਾ ਕਰਿਆ ਧਰਿਆ ਸੀ ਤੇ ਜਿਹੜਾ ਅੰਦੋਲਨ ਦਾ ਸੀ। ਤੇ ਅਸੀਂ ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਨਾਂ ਦੇ ਨਾਲ ਕੁਝ ਵੀ ਇਹੋ ਜਿਹਾ ਨਹੀਂ ਕਰਨਾ, ਤੇ ਇਹ ਬਹੁਤ ਬੜੀ ਗੱਲ ਸੀ, ਉਹਨਾਂ ਦਾ ਬਹੁਤ ਬੜਾ ਮਨ ਸੀ। ਔਰ ਮੈਂ ਵੀ ਕੇਸ ਵਾਪਸ ਲੈ ਲਏ। ਮੈਂ ਕਿਹਾ ਨਹੀਂ ਕਰਨੇ, ਜਦੋਂ ਸਾਡਾ ਲੀਡਰ ਕਹਿ ਰਿਹਾ, ਸਾਡੀ ਪਾਰਟੀ ਦੀ ਸੋਚ ਆ, ਅਸੀਂ ਉਹ ਵਾਪਸ ਲੈ ਲਏ। ਔਰ ਇਸੇ ਤਰ੍ਹਾਂ ਕਿਉਂਕਿ ਉਸ ਵੇਲੇ ਕੁਝ ਲੋਕ ਲੱਗੇ ਹੋਏ ਸੀ ਸਾਨੂੰ ਸਿੱਖ ਵਿਰੋਧੀ ਦਿਖਾਉਣ, ਉਹ ਅੰਦੋਲਨ ਦੀ ਆੜ 'ਚ। ਤੇ ਇਸੇ ਤਰ੍ਹਾਂ ਹੀ ਇਹ ਜਿਹੜੇ ਹੁਣ ਇਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ, ਟਾਈਟਲਰ ਨੇ ਵੀ ਜੇਲ੍ਹ ਚਲੇ ਜਾਣਾ, ਹੋਰ ਵੀ ਲੋਕ ਜਾਣਗੇ। ਔਰ ਇਹਦੀ ਇਹ ਦੋ ਸ਼ਬਦ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਨਹੀਂ ਸਕਦੀ ਕਿ ਬਹੁਤ ਅੱਛਾ ਹੋ ਗਿਆ, ਇਹ ਠੀਕ ਹੋ ਗਿਆ। ਤੁਸੀਂ ਲਾਓ ਕਿੰਨੇ ਸਿੱਖਾਂ ਦੇ ਹਿਤੈਸ਼ੀ ਨੇ, ਕਿੰਨੇ ਖਾਲਸਾ ਦੇ ਲਈ ਸਮਰਪਿਤ ਨੇ, ਉਹ ਤਾਂ ਇੱਕ ਪਰਿਵਾਰ ਦੇ ਸਿਆਸੀ ਹਿੱਤਾਂ ਲਈ ਸਮਰਪਿਤ ਨੇ। ਇਸ ਲਈ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਡਟ ਕੇ ਖੜੇਗੀ। ਇਸ ਦੇ ਲਈ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ, ਤੁਹਾਨੂੰ ਇਸ ਕਰਕੇ ਤਕਲੀਫ ਦਿੱਤੀ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇੱਕ ਮੈਸੇਜ ਜਾਣਾ ਚਾਹੀਦਾ। ਇਹ ਮੈਸੇਜ ਵੀ ਨਹੀਂ ਜਾਣ ਦਿੰਦੇ, ਉੱਥੇ ਬੈਠ ਕੇ ਖਿਲਾਫ ਪ੍ਰਚਾਰ ਕਰਦੇ ਰਹਿੰਦੇ ਆ ਪਾਰਟੀ ਦੇ। ਔਰ ਹੁਣ ਅਸੀਂ ਇਸ ਤੋਂ ਬਾਅਦ ਪੰਜਾਬ ਦੇ ਪਿੰਡਾਂ 'ਚ ਵੀ ਨਿਕਲਾਂਗੇ, ਸਭ ਜਗ੍ਹਾ ਜਾਵਾਂਗੇ। ਔਰ ਫਿਰ ਇੱਕ ਗੱਲ ਹੋਰ ਕਹਿੰਦੇ ਆ, ਇਹਨਾਂ ਨੇ ਇੱਕ ਉਹ ਫੜਿਆ ਹੋਇਆ ਕੁਝ ਲੋਕਾਂ ਨੇ, ਮੈਂ ਤਾਂ ਸਮਝਦਾ ਉਹਦੇ 'ਚੋਂ ਬਹੁਤੇ ਕਾਮਰੇਡ ਨੇ ਔਰ ਕੁਝ ਇਹਨਾਂ ਦੇ ਨਾਲ ਮਿਲੇ ਹੋਏ ਜਿਹੜੇ ਵਿਚਾਰਧਾਰਕ ਲੜਾਈ ਆ, ਉਹ ਅਸਲ 'ਚ ਕੋਈ ਪੰਜਾਬ ਦੀ ਜਾਂ ਕਿਸਾਨਾਂ ਦੀ ਜਾਂ ਕਿਸੇ ਦੀ ਲੜਾਈ ਨਹੀਂ ਲੜ ਰਹੇ ਇਹ ਲੋਕ, ਇਹ ਵਿਚਾਰਧਾਰਾ ਦੀ ਲੜਾਈ ਲੜ ਰਹੇ ਆ। ਤੇ ਉਹ ਉਹਨਾਂ ਨੇ ਸਾਡੇ ਨਾਲ ਲੜਦੇ ਹੀ ਰਹਿਣਾ। ਉਹ ਮੁੱਠੀ ਭਰ ਲੋਕ ਨੇ, ਬਹੁਤ ਜ਼ਿਆਦਾ ਵੀ ਨਹੀਂ ਹੈਗੇ। ਆਮ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਆਮ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਜਾਣਕਾਰੀ ਦਿਆਂਗੇ। ਅਸੀਂ ਇਹਨਾਂ ਨੂੰ ਜੀ ਪਿੰਡਾਂ 'ਚ ਨਹੀਂ ਵੜਨ ਦੇਣਾ। ਲਓ ਭਾਈ, ਮੈਂ ਤਾਂ ਪਿੰਡ 'ਚ ਹੀ ਰਹਿੰਦਾ, ਇਹ ਵੀ ਪਿੰਡ 'ਚ ਹੀ ਰਹਿੰਦੇ ਆ, ਇਹ ਵੀ ਪਿੰਡ 'ਚ ਹੀ ਰਹਿੰਦੇ ਆ, ਤਾਂ ਹੋਰ ਬਾਕੀ ਵੀ ਸਾਰੇ ਇੱਦਾਂ ਹੀ ਨੇ, ਸਾਡੇ ਵਰਗੇ ਨੇ। ਸਾਨੂੰ ਤਾਂ ਜਾਂ ਤਾਂ ਜਾਨ ਤੋਂ ਮਾਰੋਗੇ, ਸਾਨੂੰ ਪਿੰਡਾਂ 'ਚੋਂ ਕਿੱਥੇ ਕੱਢੋਗੇ, ਆਪਦਾ ਘਰ ਛੱਡ ਕੇ ਕਿੱਥੇ ਜਾਣਾ ਅਸੀਂ? ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਕੋਈ ਦੇਸ਼ ਨੂੰ ਜੋੜਨ ਵਾਲੀਆਂ ਗੱਲਾਂ ਨੇ, ਕੋਈ ਏਕਤਾ ਵਾਲੀਆਂ ਗੱਲਾਂ ਨੇ? ਕੋਈ ਦੇਸ਼ ਦੇ ਹਿਤੈਸ਼ੀ ਇੱਦਾਂ ਦੀ ਗੱਲ ਕਰਨਗੇ? ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਇਸ ਕਰਕੇ ਅਸੀਂ ਚੁਰਾਸੀ ਦੀ ਨਸਲਕੁਸ਼ੀ ਦੀ ਵੀ ਤੇ ਬਾਕੀ ਵੀ ਜਿਹੜੇ ਸਿੱਖਾਂ ਦੇ ਉੱਪਰ, ਮਿਨੋਰਟੀਜ਼ ਦੇ ਉੱਪਰ, ਇਹ ਸਾਰੇ ਹੀ ਸਾਡੇ ਆ।
ਤੇ ਮੇਰਾ ਖਿਆਲ ਆ ਭਾਰਤੀ ਜਨਤਾ ਪਾਰਟੀ ਜਿੰਨਾ ਗੁਰੂ ਨਾਨਕ ਦੇਵ ਦੀ ਵਿਚਾਰਾਂ ਨੂੰ ਮੰਨਦੀ ਆ, ਉਹਨਾਂ ਦੂਸਰੀਆਂ ਪਾਰਟੀਆਂ 'ਚ ਤਾਂ ਮੈਨੂੰ ਲੱਗਦਾ ਨਹੀਂ ਹੈ। ਜੇ ਪੰਜਾਬੀਆਂ ਦੀ ਕੋਈ ਗੱਲ ਆਉਂਦੀ ਆ ਜਾਂ ਖਾਲਸਾ ਦੀ ਕੋਈ ਗੱਲ ਆਉਂਦੀ ਆ, ਉਸ ਦੇ ਲਈ ਨਹੀਂ ਖੜ੍ਹਦੇ, ਉਹਨੂੰ ਆਪਣੇ ਸਿਆਸੀ ਹਿੱਤਾਂ ਲਈ ਜੋੜਦੇ ਆ। ਤੇ ਆ ਹੁਣ ਸੁਖਬੀਰ ਬਾਦਲ ਕੀ ਅਕਾਲੀ ਦਲ ਦਾ ਹਾਲ ਕਰਤਾ, ਪੰਥ ਦੀ ਨੁਮਾਇੰਦਾ ਜਮਾਤ ਸੀ, ਕੀ ਇਹ ਕਰਨਾ ਸੀ?
ਸੋ ਜਿੱਦਾਂ ਤੁਸੀਂ ਸੁਣਿਆ, ਹਰਜੀਤ ਸਿੰਘ ਗਰੇਵਾਲ ਵੱਲੋਂ ਕਿਹਾ ਗਿਆ ਕਿ ਅਸੀਂ ਪਿੰਡਾਂ ਦੇ ਵਿੱਚ ਵੀ ਜਾਵਾਂਗੇ ਤੇ ਹਰੇਕ ਵਰਗ ਦੇ ਲੋਕਾਂ ਨਾਲ ਮਿਲਾਂਗੇ, ਕਿਉਂਕਿ ਕਿਹਾ ਗਿਆ ਸੀ ਵੀ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦੇਣਾ। ਕਹਿੰਦੇ ਮੈਂ ਪਿੰਡ ਦੇ ਵਿੱਚ ਰਹਿਣਾ, ਕਈ ਬੰਦੇ ਨੇ ਪਿੰਡ ਦੇ ਵਿੱਚ ਰਹਿੰਦੇ ਰਹਿੰਦੇ ਨੇ, ਤੇ ਸਾਨੂੰ ਤੁਸੀਂ ਪਿੰਡਾਂ ਦੇ ਵਿੱਚੋਂ ਕਿਵੇਂ ਕੱਢ ਸਕਦੇ ਹੋ ਜਾਂ ਪਿੰਡ ਦਾ ਵਿੱਚ ਹੀ ਸਾਡਾ ਘਰ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।